ਲੁਧਿਆਣਾ ਸ਼ਹਿਰ ਦੀ ਨਾਮੀ ਵਕੀਲ ਸਰਬਜੀਤ ਕੌਰ, ਜਿਸ ਦਾ ਨਾਮ ਅਦਾਲਤਾਂ ਵਿੱਚ ਗੂੰਜਦਾ ਸੀ, ਆਪਣੀ ਚਮਕਦਾਰ ਮਰਸੀਡੀਜ਼ ਗੱਡੀ ਵਿੱਚੋਂ ਉਤਰਦੀ ਹੈ। ਉਸ ਦੀਆਂ ਅੱਖਾਂ ਵਿੱਚ ਆਤਮ ਵਿਸ਼ਵਾਸ ਤੇ ਚਿਹਰੇ ਦੇ ਵਿੱਚ ਨਿਮਰਤਾ ਤੇ ਦਿਲ ਵਿੱਚ ਗੁਰੂ ਨਾਨਕ ਦੇਵ ਜੀ ਦੀ ਸ਼ਰਧਾ ਭਰਪੂਰ ਭਰੀ ਹੋਈ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਮੇਰੀ ਲਾਜ ਰੱਖੋ। ਉਹ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੀ ਹੈ ਤੇ ਆਪਣੀ ਨਵੀਂ ਕਾਰ ਦੀ ਅਰਦਾਸ ਕਰਵਾਉਣ ਦੇ ਲਈ ਪਹੁੰਚਦੀ ਹੈ। ਹੱਥ ਜੋੜ ਗੁਰੂ ਵੱਲ ਤੱਕਦੀ ਹੋਈ ਉਹ ਅੱਗੇ ਵਧੀ, ਪਰ ਜਿਵੇਂ ਹੀ ਲੰਗਰ ਹਾਲ ਦੇ ਨੇੜੇ ਪਹੁੰਚੀ, ਸਮਾਂ ਜਿਵੇਂ ਥੰਮ ਗਿਆ ਹੋਵੇ, ਸਾਹ ਰੁਕ ਗਿਆ। ਉਹਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਲੰਗਰ ਹਾਲ ਦੇ ਵਿੱਚ ਸੰਗਤ ਦੇ ਵਿੱਚ ਪ੍ਰਸ਼ਾਦੇ ਵਰਤਾਉਂਦਾ ਹੋਇਆ ਇੱਕ ਆਦਮੀ, ਜਿਸ ਨੂੰ ਦੇਖ ਕੇ ਉਹ ਦੰਗ ਰਹਿ ਜਾਂਦੀ ਹੈ, ਜੋ ਕਿ ਉਸ ਦਾ ਭਰਾ ਜਸਪ੍ਰੀਤ ਸਿੰਘ ਸੀ। ਉਹ ਜਸਪ੍ਰੀਤ ਜੋ 7 ਸਾਲ ਪਹਿਲਾਂ ਇੱਕ ਭਿਆਨਕ ਸੜਕ ਹਾਦਸੇ ਵਿੱਚ ਮਰ ਗਿਆ ਸੀ। ਸਰਬਜੀਤ ਦੇ ਪੈਰ ਡੋਲਣ ਲੱਗੇ, ਅੱਖਾਂ ਦੇ ਵਿੱਚੋਂ ਹੰਝੂ ਵਗਣ ਲੱਗੇ। "ਵੀਰੇ, ਤੂੰ ਜਿਉਂਦਾ ਏਂ? ਸਾਨੂੰ ਕਿਉਂ ਨਹੀਂ ਦੱਸਿਆ?" ਉਹ ਜਸਪ੍ਰੀਤ ਦੇ ਪੈਰੀਂ ਡਿੱਗ ਗਈ, ਉੱਥੇ ਹੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਗਈ। ਉਸ ਦੇ ਨਾਲ ਆਏ ਸਹਾਇਕ ਅਤੇ ਗੁਆਂਢੀ ਸਭ ਹੈਰਾਨ ਹੋ ਗਏ। ਲੁਧਿਆਣੇ ਦੀ ਸਭ ਤੋਂ ਮਸ਼ਹੂਰ ਵਕੀਲ ਲੰਗਰ ਹਾਲ ਦੇ ਵਿੱਚ ਇੱਕ ਸੇਵਾਦਾਰ ਦੇ ਪੈਰੀਂ ਪੈ ਰਹੀ ਹੈ। ਜਸਪ੍ਰੀਤ ਜਿਉਂਦਾ ਕਿਵੇਂ ਹੈ? ਉਹ ਗੁਰਦੁਆਰੇ ਦੇ ਵਿੱਚ ਸੇਵਾ ਕਿਉਂ ਕਰ ਰਿਹਾ ਸੀ? ਕੀ ਇਹ ਇੱਕ ਗੁਰੂ ਜੀ ਦਾ ਚਮਤਕਾਰ ਸੀ ਜਾਂ ਕੋਈ ਇਸ ਦੇ ਪਿੱਛੇ ਡੂੰਘਾ ਰਾਜ ਸੀ? ਪੂਰੀ ਕਹਾਣੀ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਦੇਖੋ। ਸੋ ਕਹਾਣੀ ਦੀ ਸ਼ੁਰੂਆਤ ਇਦਾਂ ਹੁੰਦੀ ਹੈ। ਸਰਬਜੀਤ ਅਤੇ ਜਸਪ੍ਰੀਤ ਲੁਧਿਆਣੇ ਦੇ ਇੱਕ ਮੱਧਮ ਵਰਗੀ ਪਰਿਵਾਰ ਦੇ ਵਿੱਚ ਪਲੇ ਹੁੰਦੇ ਹਨ। ਸਰਬਜੀਤ ਸਮਝਦਾਰ ਅਤੇ ਮਿਹਨਤੀ ਤੇ ਬਚਪਨ ਤੋਂ ਹੀ ਵਕੀਲ ਬਣਨ ਦਾ ਸੁਪਨਾ ਦੇਖ ਰਹੀ ਸੀ। ਜਸਪ੍ਰੀਤ, ਉਸ ਦਾ ਵੱਡਾ ਭਰਾ, ਦਿਲ ਦਾ ਸਾਫ਼ ਅਤੇ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਉਹ ਸਕੂਲ 'ਚ ਹੁਸ਼ਿਆਰ ਸੀ ਤੇ ਪਰਿਵਾਰ ਦਾ ਸੁਪਨਾ ਸੀ ਕਿ ਉਹ ਇੱਕ ਵੱਡੀ ਕੰਪਨੀ 'ਚ ਮੈਨੇਜਰ ਬਣੇ। ਦੋਵੇਂ ਭੈਣ ਭਰਾ ਇੱਕ ਦੂਜੇ ਦੇ ਜਾਨਸਾਰ ਸਨ। ਹਰ ਐਤਵਾਰ ਉਹ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਾਇਆ ਕਰਦੇ ਸਨ, ਬਾਣੀ ਪੜ੍ਹਦੇ ਤੇ ਲੰਗਰ 'ਚ ਸੇਵਾ ਕਰਦੇ। ਪਰ ਜਸਪ੍ਰੀਤ ਦੀ ਜ਼ਿੰਦਗੀ 'ਚ ਇੱਕ ਵੱਡਾ ਮੋੜ ਆਇਆ। ਕਾਲਜ ਖਤਮ ਹੋਣ ਤੋਂ ਬਾਅਦ ਉਸਨੇ ਇੱਕ ਟਰਾਂਸਪੋਰਟ ਕੰਪਨੀ 'ਚ ਨੌਕਰੀ ਸ਼ੁਰੂ ਕਰ ਦਿੱਤੀ। ਉਹ ਸਾਰਾ ਦਿਨ ਟਰੱਕਾਂ ਦੇ ਸੌਦਿਆਂ 'ਚ ਰੁੱਝਿਆ ਰਹਿੰਦਾ, ਪਰ ਉਸ ਦੀ ਸਰਲਤਾ ਅਤੇ ਇਮਾਨਦਾਰੀ ਨੇ ਸਭ ਦਾ ਦਿਲ ਜਿੱਤ ਲਿਆ ਸੀ। ਸਰਬਜੀਤ, ਜੋ ਹੁਣ ਲਾਅ ਕਾਲਜ 'ਚ ਸੀ, ਆਪਣੇ ਭਰਾ ਤੇ ਮਾਣ ਕਰਦੀ ਸੀ। "ਵੀਰ, ਤੂੰ ਸਾਡਾ ਸਿਰ ਉੱਚਾ ਕਰਦਾ ਹੈ, ਤੂੰ ਬਹੁਤ ਹੀ ਮਿਹਨਤੀ ਹੈ," ਉਹ ਹਮੇਸ਼ਾ ਕਹਿੰਦੀ ਸੀ। ਪਰ ਹੁਣ ਮੁਸੀਬਤ ਦੀ ਸ਼ੁਰੂਆਤ ਕਿੱਥੇ ਹੁੰਦੀ ਹੈ? ਇੱਕ ਦਿਨ ਜਸਪ੍ਰੀਤ ਨੂੰ ਉਸ ਦੀ ਕੰਪਨੀ ਦੇ ਇੱਕ ਵੱਡੇ ਸੌਦੇ ਲਈ ਅੰਮ੍ਰਿਤਸਰ ਭੇਜਿਆ ਗਿਆ। ਉਹ ਖੁਸ਼ੀ-ਖੁਸ਼ੀ ਗਿਆ, ਸੋਚਦਾ ਹੋਇਆ ਕਿ ਇਹ ਸੌਦਾ ਪਰਿਵਾਰ ਦੀ ਕਿਸਮਤ ਬਦਲ ਦੇਵੇਗਾ। ਪਰ ਉਸ ਰਾਤ ਸਰਬਜੀਤ ਦੇ ਘਰ 'ਚ ਫੋਨ ਆਇਆ। ਜਸਪ੍ਰੀਤ ਦਾ ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਟਰੱਕ ਦਾ ਹਾਦਸਾਗ੍ਰਸਤ ਹੋਣ ਦੇ ਨਾਲ ਟਰੱਕ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਉਸ ਨੂੰ ਕੋਈ ਵੀ ਬਚਾ ਨਾ ਸਕਿਆ। ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਰਬਜੀਤ ਉੱਥੇ ਹੀ ਰੋ-ਰੋ ਕੇ ਬੇਹੋਸ਼ ਹੋ ਗਈ। ਮੇਰਾ ਵੀਰ, ਇਹ ਕਿਵੇਂ ਹੋ ਸਕਦਾ ਹੈ? ਪੁਲਿਸ ਨੇ ਲਾਸ਼ ਦੀ ਸ਼ਨਾਖਤ ਕੀਤੀ ਤੇ ਅਖੀਰੀ ਸੰਸਕਾਰ ਵੀ ਕਰ ਦਿੱਤੇ। ਪਰ ਸਰਬਜੀਤ ਦੇ ਦਿਲ 'ਚ ਇੱਕ ਸਵਾਲ ਰਹਿ ਗਿਆ, ਕੀ ਇਹ ਸੱਚਮੁੱਚ ਉਹ ਜਸਪ੍ਰੀਤ ਸੀ? ਸਰਬਜੀਤ ਨੇ ਦੁੱਖ 'ਚ ਡੁੱਬ ਕੇ ਹਿੰਮਤ ਨਾ ਹਾਰੀ। ਉਸਨੇ ਮਿਹਨਤ ਕਰਕੇ ਇੱਕ ਵੱਡਾ ਵਕੀਲ ਬਣਨ ਦਾ ਸੁਪਨਾ ਜੋ ਸਿਰਜਿਆ ਸੀ, ਉਸ ਨੂੰ ਪੂਰਾ ਕੀਤਾ ਅਤੇ ਲੁਧਿਆਣੇ ਦੀਆਂ ਅਦਾਲਤਾਂ 'ਚ ਉਸ ਦਾ ਨਾਮ ਗੂੰਜਣ ਲੱਗਾ। ਉਹ ਅਪਰਾਧੀਆਂ ਅਤੇ ਭ੍ਰਿਸ਼ਟ ਅਫਸਰਾਂ ਖਿਲਾਫ ਲੜਦੀ ਰਹੀ, ਪਰ ਅੰਦਰੋਂ ਜਸਪ੍ਰੀਤ ਦੀ ਯਾਦ ਉਸ ਨੂੰ ਖਾਂਦੀ ਰਹੀ। ਹਰ ਸਾਲ ਉਹ ਜਸਪ੍ਰੀਤ ਦੀ ਬਰਸੀ ਤੇ ਗੁਰਦੁਆਰੇ ਅਖੰਡ ਪਾਠ ਕਰਵਾਉਂਦੀ, ਅਰਦਾਸ ਕਰਦੀ, ਗੁਰੂ ਜੀ ਮੇਰੇ ਵੀਰ ਦੀ ਆਤਮਾ ਨੂੰ ਸ਼ਾਂਤੀ ਦਿਓ। 7 ਸਾਲ ਬਾਅਦ ਆਖਿਰ ਉਹੀ ਹੋਇਆ। ਸਰਬਜੀਤ ਨੂੰ ਇੱਕ ਵੱਡਾ ਕੇਸ ਮਿਲਿਆ, ਇੱਕ ਟਰਾਂਸਪੋਰਟ ਮਾਫੀਆ ਦੇ ਖਿਲਾਫ। ਉਸਨੇ ਜਾਂਚ ਸ਼ੁਰੂ ਕੀਤੀ ਅਤੇ ਹੌਲੀ-ਹੌਲੀ ਕੁਝ ਅਜੀਬ ਸਬੂਤ ਸਾਹਮਣੇ ਆਏ। ਜਸਪ੍ਰੀਤ ਦੇ ਹਾਦਸੇ ਵਾਲੇ ਦਿਨ ਟਰੱਕ 'ਚ ਕੋਈ ਹੋਰ ਸੀ। ਅਸਲ 'ਚ ਜਸਪ੍ਰੀਤ ਨੂੰ ਮਾਫੀਆ ਨੇ ਅਗਵਾ ਕਰ ਲਿਆ ਸੀ, ਕਿਉਂਕਿ ਉਸਨੇ ਉਸਦਾ ਨਜਾਇਜ਼ ਸੌਦਿਆਂ ਦਾ ਰਾਜ ਜੋ ਸੀ ਉਹ ਫੜ ਲਿਆ ਸੀ। ਸਰਬਜੀਤ ਦਾ ਦਿਲ ਧੜਕਿਆ ਕਿ ਮੇਰਾ ਵੀਰ ਜਿਉਂਦਾ ਹੈ। ਉਸਨੇ ਰਾਤ ਦਿਨ ਜਾਂਚ ਕੀਤੀ। ਸਬੂਤਾਂ ਨੇ ਉਸ ਨੂੰ ਚੰਡੀਗੜ੍ਹ, ਫਿਰ ਦਿੱਲੀ ਤੇ ਅਖੀਰ 'ਚ ਗੁਜਰਾਤ ਤੱਕ ਲੈ ਗਈ। ਪਰ ਹਰ ਵਾਰ ਸੂਤਰ ਟੁੱਟ ਜਾਂਦੇ। ਮਾਫੀਆ ਦੇ ਲੋਕ ਸਰਬਜੀਤ ਨੂੰ ਧਮਕੀਆਂ ਦੇਣ ਲੱਗੇ, ਕੇਸ ਵਾਪਸ ਲੈ ਲੈ, ਨਹੀਂ ਤਾਂ ਤੇਰਾ ਵੀ ਅੰਜਾਮ ਜਸਪ੍ਰੀਤ ਵਰਗਾ ਹੋਵੇਗਾ। ਸਰਬਜੀਤ ਨੇ ਹਾਰ ਨਾ ਮੰਨੀ। ਉਸਨੇ ਗੁਰਦੁਆਰੇ ਜਾ ਕੇ ਅਰਦਾਸ ਕੀਤੀ, ਗੁਰੂ ਜੀ ਮੇਰੀ ਸਹਾਇਤਾ ਕਰੋ, ਵਾਹਿਗੁਰੂ ਮੇਰੇ ਉੱਤੇ ਮਿਹਰ ਕਰੋ, ਮੇਰਾ ਵੀਰ ਲੱਭਣ ਵਿੱਚ ਮੇਰੀ ਮਦਦ ਕਰੋ। ਤਾਂ ਆਖਿਰ ਫਿਰ ਇੱਕ ਦਿਨ ਚਮਤਕਾਰ ਹੋਇਆ। ਇੱਕ ਦਿਨ ਸਰਬਜੀਤ ਆਪਣੀ ਨਵੀਂ ਮਰਸੀਡੀਜ਼ ਗੱਡੀ ਦੀ ਅਰਦਾਸ ਕਰਾਉਣ ਦੇ ਲਈ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਾਣ ਦਾ ਫੈਸਲਾ ਕਰਦੀ ਹੈ। ਉਹ ਸੋਚ ਰਹੀ ਸੀ ਕਿ ਜੇ ਮੇਰਾ ਵੀਰ ਜਿਉਂਦਾ ਹੁੰਦਾ, ਉਹ ਵੀ ਮੇਰੇ ਨਾਲ ਹੁੰਦਾ ਤਾਂ ਕਿੰਨਾ ਵਧੀਆ ਲੱਗਦਾ। ਗੁਰਦੁਆਰੇ ਪਹੁੰਚਦਿਆਂ ਹੀ ਲੰਗਰ ਹਾਲ ਵਿੱਚ ਜਸਪ੍ਰੀਤ ਨੇ ਉਸ ਨੂੰ ਦੇਖ ਕੇ ਉਸ ਦਾ ਸਾਹ ਰੁਕ ਗਿਆ। ਜਸਪ੍ਰੀਤ ਸਫੇਦ ਕੁੜਤੇ ਪਜਾਮੇ 'ਚ ਸੰਗਤ ਨੂੰ ਪ੍ਰਸਾਦੇ ਪਰੋਸਦਾ ਚਿਹਰੇ ਤੇ ਸਕੂਨ ਨਾਲ ਉੱਥੇ ਸੇਵਾ ਕਰ ਰਿਹਾ ਸੀ। ਸਰਬਜੀਤ ਨੇ ਉਸ ਨੂੰ ਸੱਦਿਆ, ਵੀਰੇ। ਜਸਪ੍ਰੀਤ ਨੇ ਮੁਸਕਰਾਉਂਦਿਆਂ ਉਸ ਨੂੰ ਸਾਈਡ ਤੇ ਲੈ ਗਿਆ। ਭੈਣੇ, ਮੈਂ ਜਿਉਂਦਾ ਹਾਂ, ਪਰ ਇਹ ਕਹਾਣੀ ਲੰਬੀ ਹੈ, ਉਸਨੇ ਦੱਸਿਆ। ਮੈਨੂੰ ਮਾਫੀਆ ਨੇ ਅਗਵਾ ਕਰ ਲਿੱਤਾ ਸੀ, ਮੇਰੇ ਟਰੱਕ 'ਚ ਅੱਗ ਲਗਾਈ, ਕਿਸੇ ਹੋਰ ਦੀ ਲਾਸ਼ ਰੱਖ ਕੇ ਮੈਨੂੰ ਮਰਿਆ ਦੱਸਿਆ। ਮੈਨੂੰ ਗੁਜਰਾਤ ਦੇ ਇੱਕ ਗੁਪਤ ਅੱਡੇ ਤੇ ਰੱਖਿਆ ਗਿਆ, ਜਿੱਥੇ ਮੈਂ ਸਾਲਾਂ ਤੱਕ ਕੈਦੀ ਸੀ। ਇੱਕ ਸੇਵਾਦਾਰ ਨੇ, ਜੋ ਗੁਰੂ ਜੀ ਦਾ ਭਗਤ ਸੀ, ਉਸਨੇ ਮੈਨੂੰ ਬਚਾਇਆ। ਮੈਂ ਸੋਚਿਆ ਸਾਰੇ ਸਮਝਦੇ ਨੇ ਮੈਂ ਮਰ ਗਿਆ, ਸ਼ਾਇਦ ਗੁਰੂ ਜੀ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਜਸਪ੍ਰੀਤ ਨੇ ਅੱਗੇ ਦੱਸਿਆ ਕਿ ਮੈਂ ਸ੍ਰੀ ਦਰਬਾਰ ਸਾਹਿਬ ਗਿਆ, ਸੇਵਾ ਕੀਤੀ, ਫਿਰ ਇੱਥੇ ਸ੍ਰੀ ਦੁੱਖ ਨਿਵਾਰਨ ਸਾਹਿਬ ਮੈਂ ਲੰਗਰ ਗੁਰੂ ਘਰ ਵਿੱਚ ਸੇਵਾ ਸ਼ੁਰੂ ਕਰ ਦਿੱਤੀ। ਸੰਗਤ ਦੀ ਸੇਵਾ 'ਚ ਮੈਨੂੰ ਸਕੂਨ ਮਿਲਿਆ। ਮੈਂ ਸ੍ਰੀ ਹਜੂਰ ਸਾਹਿਬ, ਅਨੰਦਪੁਰ ਸਾਹਿਬ ਦੀਆਂ ਯਾਤਰਾਵਾਂ ਕੀਤੀਆਂ। ਮੈਂ ਸੋਚਿਆ ਸੀ ਤੁਹਾਨੂੰ ਬਿਲਕੁਲ ਵੀ ਦੁੱਖ ਨਹੀਂ ਦੇਣਾ, ਇਸ ਲਈ ਲੁਕਿਆ ਰਿਹਾ, ਪਰ ਅੱਜ ਗੁਰੂ ਜੀ ਨੇ ਮੈਨੂੰ ਤੁਹਾਡੇ ਨਾਲ ਮਿਲਾ ਦਿੱਤਾ ਹੈ। ਸਰਬਜੀਤ ਦੀਆਂ ਅੱਖਾਂ ਵਿੱਚ ਹੰਝੂ ਸਨ। ਵੀਰੇ, ਮੈਂ ਸੋਚਿਆ ਸੀ ਤੂੰ ਸਾਨੂੰ ਛੱਡ ਗਿਆ ਹੈ, ਮੈਨੂੰ ਮਾਫ ਕਰ, ਮੈਂ ਤੈਨੂੰ ਲੱਭਣ ਵਿੱਚ ਦੇਰੀ ਕਰ ਦਿੱਤੀ। ਜਸਪ੍ਰੀਤ ਨੇ ਕਿਹਾ, ਭੈਣੇ, ਗੁਰੂ ਜੀ ਦੀ ਕਿਰਪਾ ਨਾਲ ਸਭ ਸੰਭਵ ਹੈ, ਪਰ ਹੁਣ ਸਾਨੂੰ ਮਾਫੀਆ ਦੇ ਖਿਲਾਫ ਲੜਨਾ ਚਾਹੀਦਾ ਹੈ ਜਿਨ੍ਹਾਂ ਨੇ ਸਾਨੂੰ ਇਸ ਸਿਚੁਏਸ਼ਨ ਦੇ ਵਿੱਚ ਪਹੁੰਚਾਇਆ। ਦੋਨੋਂ ਭੈਣ ਭਰਾ ਫਿਰ ਇਕੱਠੇ ਹੋ ਗਏ ਸਨ ਤੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ ਤੇ ਇਹ ਸਭ ਗੁਰੂ ਜੀ ਦੀ ਕਿਰਪਾ ਦੇ ਨਾਲ ਹੋਇਆ। ਸਰਬਜੀਤ ਅਤੇ ਜਸਪ੍ਰੀਤ ਨੇ ਮਿਲ ਕੇ ਦੋਨਾਂ ਨੇ ਉਸ ਮਾਫੀਆ ਦੇ ਖਿਲਾਫ ਸਬੂਤ ਇਕੱਠੇ ਕੀਤੇ। ਸਰਬਜੀਤ ਨੇ ਅਦਾਲਤ 'ਚ ਕੇਸ ਜਿੱਤਿਆ ਤੇ ਮਾਫੀਆ ਦੇ ਸਰਗਰਨਿਆਂ ਨੂੰ ਸਜ਼ਾ ਦਿਵਾਈ। ਜਸਪ੍ਰੀਤ ਨੇ ਗੁਰਦੁਆਰੇ 'ਚ ਸੇਵਾ ਜਾਰੀ ਰੱਖੀ, ਪਰ ਹੁਣ ਉਹ ਪਰਿਵਾਰ ਨਾਲ ਮੁੜ ਜੁੜ ਗਿਆ ਹੈ। ਲੁਧਿਆਣੇ ਦੀ ਸੰਗਤ ਨੇ ਜਸਪ੍ਰੀਤ ਦੀ ਸੇਵਾ ਤੇ ਸਰਬਜੀਤ ਦੀ ਹਿੰਮਤ ਦੀ ਮਿਸਾਲ ਦਿੱਤੀ। ਗੁਰਦੁਆਰੇ 'ਚ ਇੱਕ ਵਿਸ਼ੇਸ਼ ਸਮਾਗਮ ਵੀ ਕਰਵਾਇਆ ਗਿਆ, ਜਿੱਥੇ ਸਰਬਜੀਤ ਨੇ ਅਰਦਾਸ ਕੀਤੀ ਗੁਰੂ ਜੀ, ਸਾਡੇ ਪਰਿਵਾਰ ਨੂੰ ਮਿਲਾਉਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਧ ਸੰਗਤ ਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਜੀ ਦੀ ਸ਼ਰਧਾ ਅਤੇ ਸੇਵਾ ਨਾਲ ਕੋਈ ਵੀ ਮੁਸੀਬਤ ਜਿੱਤੀ ਜਾ ਸਕਦੀ ਹੈ। ਆਪਣੇ ਪਿਆਰਿਆਂ ਦੀ ਕਦਰ ਕਰੋ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹੋ ਜਿਹੀਆਂ ਕਹਾਣੀਆਂ ਦਾ ਲਾਭ ਉਠਾਓ।